ਸਤਿ ਸ੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਜਿਸ ਤਰ੍ਹਾਂ ਕਿ ਆਪਾਂ 8th class ਦੇ ਜਿਹੜੇ SST ਨਾਲ ਸੰਬੰਧਿਤ ਹੁਣ ਤੱਕ ਇਤਿਹਾਸ ਤੇ ਉਸ ਤੋਂ ਬਾਅਦ ਭੂਗੋਲ ਨਾਲ ਸੰਬੰਧਿਤ ਵੀਡੀਓਜ਼ ਕਰ ਚੁੱਕੇ ਹਾਂ, ਤੇ ਅੱਜ ਆਪਣੀ ਜਿਹੜੀ ਹੈ ਉਹ ਇਹਦੇ ਨਾਲ ਹੀ ਸੰਬੰਧਿਤ ਹੈ, ਨਾਗਰਿਕ ਸ਼ਾਸਤਰ ਨਾਲ ਸੰਬੰਧਿਤ ਜਿਹੜੇ MCQ type questions ਨੇ, ਠੀਕ ਹੈ। ਤੇ ਇਹਨਾਂ ਦੀ ਤਿਆਰੀ ਤੁਸੀਂ ਅੱਛੇ ਤਰੀਕੇ ਨਾਲ ਕਰਨੀ ਆ। ਉਮੀਦ ਕਰਦਾ ਹਾਂ ਕਿ ਤੁਹਾਨੂੰ ਜੋ ਪ੍ਰੀ ਬੋਰਡ ਤੇ ਬੋਰਡ ਦੇ ਪੇਪਰ ਨੇ, ਉਹਨਾਂ ਵਿੱਚੋਂ ਕਾਫੀ ਹੱਦ ਤੱਕ ਇਹਨਾਂ ਵਿੱਚੋਂ ਕੁਐਸਚਨ ਨੇ ਜਿਹੜੇ ਉਹ ਮਿਲ ਜਾਣਗੇ। ਇਹਨਾਂ ਕੁਐਸਚਨਸ ਨੂੰ ਯਾਦ ਕਰਦੇ ਹੋਏ ਜਿਹੜਾ ਹੈ ਉਹ ਇੱਕ ਗੱਲ ਦਾ ਖਿਆਲ ਰੱਖਿਆ ਕਰੋ ਕਿ ਜਦੋਂ ਤੁਸੀਂ ਹੁਣ ਮੈਂ ਵੀਡੀਓ ਤੁਸੀਂ ਦੇਖ ਰਹੇ ਹੋ, ਤਾਂ ਵੀਡੀਓ ਨੂੰ ਦੇਖਣ ਤੋਂ ਬਾਅਦ ਕੁਐਸਚਨਸ ਲਿਖ ਕੇ ਤੇ ਉਹਨਾਂ ਦੇ ਇਕੱਲਾ ਆਨਸਰ ਹੈ ਜਿਹੜਾ ਉਹਨੂੰ ਲਿਖ ਲਓ ਤੇ ਉਹਨਾਂ ਨੂੰ ਫਿਰ ਯਾਦ ਕਰ ਲਿਓ, ਜਾਂ ਵੀਡੀਓ ਨੂੰ ਹੀ ਦੋ ਚਾਰ ਵਾਰ ਦੇਖ ਲਿਓ, ਤਾਂ ਵੀ ਤੁਹਾਨੂੰ ਕੁਐਸਚਨ ਯਾਦ ਹੋ ਜਾਣਗੇ। ਪਰ ਲਿਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੈਂਡਰਾਈਟਿੰਗ ਦੀ ਪ੍ਰੋਬਲਮ ਹੈਗੀ ਹੈਗੀ ਆ। ਤੇ ਹੁਣ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਉਸ ਤੋਂ ਪਹਿਲਾਂ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਹੋਵੇਗਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਬਾਰੇ ਵੀ ਤੁਹਾਨੂੰ ਸਮੇਂ ਸਿਰ ਜਾਣਕਾਰੀ ਹੈ ਜਿਹੜੀ ਉਹ ਮਿਲ ਸਕੇ, ਠੀਕ ਹੈ। ਤੇ ਹੁਣ ਆਪਾਂ ਅੱਜ ਦਾ ਟੌਪਿਕ ਹੈ ਜਿਹੜਾ ਉਹ ਆਪਣਾ ਨਾਗਰਿਕ ਸ਼ਾਸਤਰ ਦੇ ਨਾਲ ਸੰਬੰਧਿਤ ਮਲਟੀ ਚੋਇਸ ਕੁਐਸਚਨ, ਬਹੁ ਵਿਕਲਪੀ ਕੁਐਸਚਨ ਹੈ ਜਿਹੜੇ ਉਹ ਸ਼ੁਰੂ ਕਰਦੇ ਹਾਂ। ਪਹਿਲਾ ਹੈ, ਭਾਰਤੀ ਸੰਵਿਧਾਨ ਨੂੰ ਤਿਆਰ ਹੋਣ ਲਈ ਕਿੰਨਾ ਸਮਾਂ ਲੱਗਾ? ਠੀਕ ਹੈ। ਭਾਰਤੀ ਸੰਵਿਧਾਨ ਸੀ ਜਿਹੜਾ ਉਹ ਪਹਿਲੀ ਮੀਟਿੰਗ ਜਿਹੜੀ ਇਹਦੀ ਹੁੰਦੀ ਆ ਉਹ ਕਦੋਂ ਹੁੰਦੀ ਆ? 9 ਦਸੰਬਰ 1946 ਨੂੰ, ਠੀਕ ਹੈ। ਇੱਥੋਂ ਸ਼ੁਰੂ ਹੁੰਦਾ ਕੰਮ ਬਣਨਾ, ਠੀਕ ਹੈ। 9 ਦਸੰਬਰ 1946 ਨੂੰ ਜਿਹੜੀ ਪਹਿਲੀ ਮੀਟਿੰਗ ਹੁੰਦੀ ਆ ਤੇ ਜਿਹੜਾ ਭਾਰਤੀ ਸੰਵਿਧਾਨ ਹੈ ਉਹ ਬਣ ਕੇ ਤਿਆਰ ਹੁੰਦਾ ਆ 26 ਨਵੰਬਰ 1949 ਨੂੰ, ਠੀਕ ਹੈ। ਤਾਂ ਇੱਥੇ ਜਦੋਂ ਤਿਆਰ ਹੋ ਜਾਂਦਾ ਤਾਂ ਇਹਨੂੰ ਬਣਨੇ ਲਈ ਕਿੰਨਾ ਟਾਈਮ ਲੱਗਦਾ ਆ? 2 ਸਾਲ 11 ਮਹੀਨੇ ਤੇ 18 ਦਿਨ ਲੱਗਦੇ ਹੈਗੇ ਨੇ। ਤਾਂ ਆਨਸਰ ਇਹਦਾ ਰਾਈਟ ਹੈ। ਇਹ ਡੇਟਸ ਵੀ ਦੋਨੋਂ ਯਾਦ ਰੱਖਣੀਆਂ, ਠੀਕ ਹੈ। ਮਾਡਲ ਜੋ ਕੁਐਸਚਨ ਪੇਪਰ ਆਇਆ ਸੀ ਤੁਹਾਨੂੰ, ਉਹਦੇ ਵਿੱਚ ਇਹ ਪੁੱਛਿਆ ਗਿਆ ਸੀ ਕਿ ਸੰਵਿਧਾਨ ਬਣਨਾ ਕਦੋਂ ਆਰੰਭ ਹੋਇਆ, ਤਾਂ 9 ਦਸੰਬਰ 1946 ਨੂੰ, ਤੇ ਬਣ ਕੇ ਕਦੋਂ ਤਿਆਰ ਹੋਇਆ? 26 ਨਵੰਬਰ 1949 ਨੂੰ। ਸੰਵਿਧਾਨ ਲਾਗੂ ਕਦੋਂ ਕੀਤਾ ਗਿਆ? 26 ਜਨਵਰੀ 1950 ਨੂੰ, ਠੀਕ ਹੈ। ਤਾਂ ਸੰਵਿਧਾਨ ਨਾਲ ਸੰਬੰਧਿਤ ਤਿੰਨ ਡੇਟਾਂ ਨੇ, ਉਹਨਾਂ ਦਾ ਖਿਆਲ ਰੱਖਣਾ। ਤਾਂ ਜਦੋਂ ਸੰਵਿਧਾਨ ਸਭਾ ਬਣੀ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਸਬ ਕਮੇਟੀਆਂ ਬਣੀਆਂ, ਠੀਕ ਹੈ। ਜਿਹੜੀ ਸੰਵਿਧਾਨ ਸਭਾ ਸੀ, ਇਹਦਾ ਕੁਐਸਚਨ ਖਿਆਲ ਰੱਖਣਾ। ਸੰਵਿਧਾਨ ਸਭਾ ਦਾ ਚੇਅਰਮੈਨ ਸੀ ਜਿਹੜਾ ਉਹ ਡਾਕਟਰ ਰਜਿੰਦਰ ਪ੍ਰਸਾਦ ਨੂੰ ਬਣਾਇਆ ਗਿਆ ਸੀ। ਪਰ ਉਹਦੇ ਵਿੱਚ ਇੱਕ ਮਸੌਦਾ ਕਮੇਟੀ ਸੀ, ਮਸੌਦਾ ਮੀਨਸ ਖਰੜਾ, ਜਿਹਨੇ ਸੰਵਿਧਾਨ ਲਿਖਣਾ ਸੀ, ਠੀਕ ਹੈ। ਉਹ ਜਿਹੜੀ ਸੀਗੀ, ਹੁਣ ਇੱਥੇ ਇਹਨੇ ਮਸੌਦਾ ਕਮੇਟੀ ਦੇ ਪੁੱਛਿਆ, ਠੀਕ ਹੈ, ਪੂਰੀ ਕਮੇਟੀ ਦੇ ਕੌਣ ਪ੍ਰਧਾਨ ਸਨ, ਠੀਕ ਹੈ। ਜਦੋਂ ਤੁਹਾਨੂੰ ਪੁੱਛਿਆ ਜਾਂਦਾ ਆ ਕੱਲੀ ਜਿਹੜੀ ਹੈ ਉਹ ਖਰੜਾ ਕਮੇਟੀ ਦੇ, ਠੀਕ ਹੈ, ਤਾਂ ਉੱਥੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਜਿਹੜੇ, ਠੀਕ। ਤਾਂ ਇੱਥੇ ਕੌਣ ਹੈ? ਸੰਵਿਧਾਨ ਸਭਾ ਜਿਹੜੀ ਪੂਰੀ ਹੈ ਉਹਦੇ ਚੇਅਰਮੈਨ ਕੌਣ ਸੀਗੇ ਜਾਂ ਪ੍ਰਧਾਨ ਕੌਣ ਸੀ? ਡਾਕਟਰ ਰਜਿੰਦਰ ਪ੍ਰਸਾਦ, ਜਿਹੜੇ ਬਾਅਦ ਵਿੱਚ ਸਾਡੇ ਪਹਿਲੇ ਕੀ ਹੋਏ ਨੇ? ਰਾਸ਼ਟਰਪਤੀ ਵੀ ਹੋਏ ਹਨ।
ਭਾਰਤ ਵਿੱਚ ਕੌਣ ਸਰਵਉੱਚ ਹੈ? ਠੀਕ ਹੈ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਨਿਆਂਪਾਲਿਕਾ, ਸੰਵਿਧਾਨ। ਠੀਕ ਹੈ ਬੱਚਿਓ, ਲੋਕਤੰਤਰੀ ਸਰਕਾਰ ਹੈ, ਸੰਸਦੀ ਸਰਕਾਰ ਹੈ, ਤਾਂ ਸੰਸਦੀ ਸਰਕਾਰ ਦੇ ਵਿੱਚ ਸਰਵਉੱਚ ਕੌਣ ਹੁੰਦਾ ਆ? ਸੰਵਿਧਾਨ ਹੁੰਦਾ ਆ। ਠੀਕ ਹੈ, ਅਗਰ ਕੁਐਸਚਨ ਆਉਂਦਾ ਭਾਰਤ ਦਾ ਪਹਿਲਾ ਨਾਗਰਿਕ ਕੌਣ ਹੈ, ਤਾਂ ਪਹਿਲਾ ਨਾਗਰਿਕ ਬੱਚਿਓ ਹਮੇਸ਼ਾ ਹੀ ਕੌਣ ਹੁੰਦਾ ਆ? ਰਾਸ਼ਟਰਪਤੀ ਹੁੰਦਾ ਆ। ਤਿੰਨੋਂ ਸੈਨਾਵਾਂ ਦਾ ਮੁਖੀ ਕੌਣ ਹੈ, ਤਾਂ ਵੀ ਕੌਣ ਹੁੰਦਾ ਆ? ਰਾਸ਼ਟਰਪਤੀ ਹੁੰਦਾ ਆ। ਠੀਕ ਹੈ, ਅਸਲ ਦੇ ਵਿੱਚ ਜਿਹੜੀ ਸੰਸਦੀ ਸਰਕਾਰ ਹੈ, ਕਾਰਜਪਾਲਿਕਾ ਦੀਆਂ ਜ਼ਿਆਦਾਤਰ ਸ਼ਕਤੀਆਂ ਕਿਹਦੇ ਕੋਲ ਹੁੰਦੀਆਂ ਨੇ? ਪ੍ਰਧਾਨ ਮੰਤਰੀ ਕੋਲ ਹੁੰਦੀਆਂ ਨੇ। ਠੀਕ ਹੈ, ਤਾਂ ਇਸ ਤਰੀਕੇ ਦੇ ਨਾਲ ਖਿਆਲ ਤੁਸੀਂ ਰੱਖਣਾ ਹੈ। ਪਰ ਸੰਵਿਧਾਨ ਆ ਜਿਹੜਾ ਉਹ ਸਰਵਉੱਚ ਹੁੰਦਾ ਆ। ਰਾਸ਼ਟਰਪਤੀ ਨੂੰ ਵੀ ਸੰਵਿਧਾਨ ਅਨੁਸਾਰ ਹਟਾਇਆ ਜਾ ਸਕਦਾ, ਪ੍ਰਧਾਨ ਮੰਤਰੀ ਨੂੰ ਵੀ ਹਟਾਇਆ ਜਾ ਸਕਦਾ। ਅੱਗੇ ਹੈ ਜਿਹੜੀ ਹੈ ਮਸੌਦਾ ਕਮੇਟੀ ਦੇ ਜਿਹੜੇ ਨੇ ਮੈਂਬਰਾਂ ਦੀ ਗਿਣਤੀ ਕਿੰਨੀ ਸੀ? ਠੀਕ ਹੈ, ਜਿਹੜੀ ਖਰੜਾ ਕਮੇਟੀ ਸੀ ਉਹਦੇ ਕਿੰਨੇ ਮੈਂਬਰ ਸੀਗੇ? 7 ਮੈਂਬਰ ਸੀਗੇ। ਹੁਣ ਦੇਖੋ, ਇਹ ਕੁਐਸਚਨ ਦੇ ਵਿੱਚ ਆ ਜਿਹੜਾ ਤੀਜਾ ਕੁਐਸਚਨ ਹੈ, ਇੱਥੇ ਪ੍ਰੋਬਲਮ ਹੈ, ਇੱਥੇ ਜਿਹੜਾ ਸੀਗਾ ਸਿਰਫ ਸੰਵਿਧਾਨ ਸਭਾ ਦੇ ਪ੍ਰਧਾਨ ਕੌਣ ਸਨ, ਨਾ ਕਿ ਮਸੌਦਾ ਕਮੇਟੀ ਦੇ। ਜੇ ਮਸੌਦਾ ਕਮੇਟੀ ਦੇ ਆਂਦਾ ਤਾਂ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਡਾਕਟਰ BR Ambedkar, ਜੇ ਸੰਵਿਧਾਨ ਸਭਾ ਦੇ ਆਂਦਾ ਤਾਂ ਡਾਕਟਰ ਰਜਿੰਦਰ ਪ੍ਰਸਾਦ। ਤਾਂ ਜਿਹੜੀ ਮਸੌਦਾ ਕਮੇਟੀ ਸੀ ਉਹਦੇ ਮੈਂਬਰ ਕਿੰਨੇ ਸੀਗੇ? 7। ਠੀਕ, ਇਹ ਸੰਵਿਧਾਨ ਦੇ ਆਰੰਭ ਵਿੱਚ ਦਰਜ ਹੈ, ਇਸ ਨੂੰ ਸੰਵਿਧਾਨ ਦੀ ਕੁੰਜੀ ਕਿਹਾ ਜਾਂਦਾ ਹੈ। ਠੀਕ ਹੈ, ਸੰਵਿਧਾਨ ਦੀ ਕੁੰਜੀ ਜਿਹੜਾ ਕਿਹਨੂੰ ਕਿਹਾ ਜਾਂਦਾ ਹੈ? ਪ੍ਰਸਤਾਵਨਾ ਨੂੰ ਕਿਹਾ ਸੀ। ਤੇ ਸੰਵਿਧਾਨ ਦੀ ਕੁੰਜੀ ਇਹਨੂੰ ਕਿਹਨੇ ਕਿਹਾ ਸੀਗਾ? ਇਹ ਵੀ ਕਿਹਾ ਸੀਗਾ ਡਾਕਟਰ ਭੀਮ ਰਾਓ ਅੰਬੇਦਕਰ ਨੇ। ਠੀਕ, ਜਿਹੜੀ ਪ੍ਰਸਤਾਵਨਾ ਹੈ, ਠੀਕ ਹੈ, ਉਹਨੂੰ ਕੀ ਕਿਹਾ ਸੀਗਾ? ਜਿਹੜੀ ਸੀ ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਸੀ ਕਿ ਇਹ ਸੰਵਿਧਾਨ ਦੀ ਕੀ ਹੈਗੀ ਆ? ਕੁੰਜੀ ਹੈਗੀ ਆ। ਠੀਕ, ਜਿਸ ਤਰ੍ਹਾਂ ਤੁਹਾਡੇ ਲੈਸਨ ਦੇ ਅੱਗੇ ਇੰਡੈਕਸ ਹੁੰਦਾ, ਇਦਾਂ ਹੀ ਸੰਵਿਧਾਨ ਦੇ ਅੱਗੇ ਪ੍ਰਸਤਾਵਨਾ ਹੈ, ਜਿਹੜੀ ਸਾਰੇ ਸੰਵਿਧਾਨ ਦਾ ਨਿਚੋੜ ਹੈਗੀ ਆ, ਉਹਦੇ ਬਾਰੇ ਦੱਸਦੀ ਹੈਗੀ ਆ। ਠੀਕ ਹੈ, ਇਹ ਅਸੀਂ ਕਿੱਥੋਂ ਲਈ ਸੀਗੀ? ਅਸੀਂ ਸੰਵਿਧਾਨ ਆ ਜਿਹੜਾ ਭਾਰਤ ਦਾ, ਉਹਨੂੰ ਜਿਹੜਾ ਹੈ ਉਹ ਮੰਨਦੇ ਆ ਕਿ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਬੋਰੋਇੰਗਸ ਕਰਿਆ ਹੈ। ਠੀਕ ਹੈ, ਇਹ ਤੁਸੀਂ ਜਿਹੜਾ ਹੈ ਹੁਣ ਮੈਨੂੰ ਇੱਥੇ ਕਮੈਂਟਸ ਦੇ ਵਿੱਚ ਦੱਸੋਗੇ। ਮੌਲਿਕ ਅਧਿਕਾਰ ਭਾਰਤੀ ਸੰਵਿਧਾਨ ਦੇ ਕਿਹੜੇ ਭਾਗ ਵਿੱਚ ਦਰਜ ਨੇ? ਠੀਕ ਹੈ, ਭਾਰਤ ਦੇ ਸੰਵਿਧਾਨ ਦੇ ਵਿੱਚ ਬੱਚੋ ਤਿੰਨ ਚੀਜ਼ਾਂ ਨੇ। ਇੱਕ ਆਰਟੀਕਲ ਨੇ, ਕਿੰਨੇ ਆਰਟੀਕਲ ਨੇ, ਠੀਕ ਹੈ, ਫਿਰ ਕਿੰਨੇ ਜਿਹੜੀਆਂ ਅਨੁਸੂਚੀਆਂ ਨੇ, ਠੀਕ ਹੈ, ਓਰੀਜਨਲੀ। ਠੀਕ, ਆਰਟੀਕਲ ਜਦੋਂ ਸੰਵਿਧਾਨ ਬਣਿਆ 395 ਸੀ। ਜਦੋਂ ਸੰਵਿਧਾਨ ਬਣਿਆ ਉਦੋਂ ਜਿਹੜੇ ਸੀਗੇ ਉਹ 8 ਸੀਗੀਆਂ ਅਨੁਸੂਚੀਆਂ। ਠੀਕ ਹੈ, ਤੇ ਅੱਜ ਜਿਹੜੀਆਂ ਅਨੁਸੂਚੀਆਂ ਨੇ ਉਹ ਕਿੰਨੀਆਂ ਹੋ ਚੁੱਕੀਆਂ ਨੇ? 12 ਅਨੁਸੂਚੀਆਂ ਹੋ ਚੁੱਕੀਆਂ ਨੇ, ਤੇ ਜਿਹੜੇ ਪਾਰਟ ਨੇ ਉਹ ਤਕਰੀਬਨ 24 ਹੋ ਚੁੱਕੇ ਨੇ। ਠੀਕ ਹੈ, ਤਾਂ ਤੀਜੇ ਪਾਰਟ ਦੇ ਵਿੱਚ, ਤੀਜੇ ਭਾਗ ਦੇ ਵਿੱਚ ਜਿਹੜਾ ਹੈ ਸਾਨੂੰ ਜਿਹੜੇ ਸਾਡੇ ਮੌਲਿਕ ਅਧਿਕਾਰਾਂ ਦਾ ਵਰਣਨ ਹੈਗਾ ਆ। ਆਦਰਸ਼ਾਂ ਲਈ ਕਾਨੂੰਨ ਕਿੱਥੇ ਦਰਜ ਹਨ? ਠੀਕ ਹੈ, ਆਦਰਸ਼ਾਂ ਲਈ ਕਾਨੂੰਨ ਕਿੱਥੇ ਦਰਜ ਹਨ? ਭਾਰਤੀ ਸੰਵਿਧਾਨ ਵਿੱਚ। ਠੀਕ ਹੈ, ਕਾਨੂੰਨੀ ਕਿਤਾਬ 'ਚ ਨਹੀਂ, ਭਾਰਤੀ ਸੰਵਿਧਾਨ ਦੇ ਵਿੱਚ। ਇਹ ਜਿਹੜੇ ਉਹ ਨਾਗਰਿਕ ਸ਼ਾਸਤਰ ਦੇ ਕੁਐਸਚਨ ਹੁੰਦੇ ਨੇ ਬੱਚੋ, ਇਹਨਾਂ ਦੇ ਵਿੱਚ ਥੋੜਾ ਥੋੜੀ ਚੀਜ਼ਾਂ ਦਾ ਖਿਆਲ ਰੱਖਣ ਦੀ ਲੋੜ ਹੈਗੀ ਆ। ਜਦੋਂ ਤੁਸੀਂ ਸ਼ਬਦਾਵਲੀ ਨੂੰ ਬੜਾ ਸਮਝ ਕੇ ਚੱਲੋਗੇ ਤਾਂ ਤੁਹਾਡੇ ਜਿਹੜੇ ਸਾਰੀਆਂ ਚੀਜ਼ਾਂ ਨੇ ਉਹ ਬਿਲਕੁਲ ਕਲੀਅਰ ਹੋਣਗੀਆਂ। ਠੀਕ ਹੈ, ਇਸੇ ਕਰਕੇ ਆਨਸਰ ਇੱਥੇ ਦਿੱਤੇ ਹੋਏ ਨੇ। ਮੈਂ ਇਸੇ ਕਰਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਤੁਸੀਂ ਸਮਝ ਕੇ ਜਿਹੜਾ ਹੈ ਉਹ ਆਨਸਰ ਸਹੀ ਤਰੀਕੇ ਦੇ ਨਾਲ ਕਰ ਜਿਹੜੇ ਉਹ ਪਾਓ। ਹੁਣ ਦੇਖੋ ਅਗਲਾ ਹੈ, ਸੰਵਿਧਾਨ ਦੇ ਕਿਹੜੇ ਅਨੁਛੇਦ ਭਾਰਤੀ ਨਾਗਰਿਕਾਂ ਨੂੰ 6 ਸੁਤੰਤਰਤਾਵਾਂ ਦਿੱਤੀਆਂ ਗਈਆਂ ਹਨ? ਅਨੁਛੇਦ 19 ਦੇ ਤਹਿਤ, ਠੀਕ ਹੈ। ਹੁਣ ਇੱਥੇ ਗੱਲ ਦਾ ਜਿਹੜੀ ਦਾ ਤੁਸੀਂ ਖਿਆਲ ਰੱਖਣਾ ਉਹ ਇਹ ਹੈ ਕਿ ਭਾਰਤੀ ਸੰਵਿਧਾਨ ਦੇ ਵਿੱਚ, ਠੀਕ ਹੈ, ਸਾਨੂੰ ਕਿੰਨੇ ਮੌਲਿਕ ਅਧਿਕਾਰ ਨੇ? ਜਿਹੜਾ ਹੁਣ ਅਗਲੇ ਗੱਲ ਕਰ ਰਿਹਾ ਆ, ਦੇਖੋ, ਕਹਿੰਦਾ ਮਨੁੱਖ ਦੇ ਸਰੀਰਕ, ਮਾਨਸਿਕ, ਨੈਤਿਕ ਅਤੇ ਸੱਭਿਆਚਾਰਕ ਵਿਕਾਸ ਲਈ ਜੋ ਸਹੂਲਤਾਂ ਲੋੜੀਂਦੀਆਂ ਹਨ, ਉਹਨਾਂ ਨੂੰ ਅਧਿਕਾਰ ਕਿਹਾ ਜਾਂਦਾ। ਹੁਣ ਇਹੀ ਕੁਐਸਚਨ ਤੁਹਾਨੂੰ 2 ਨੰਬਰ ਦਾ ਆ ਸਕਦਾ ਹੈ ਕਿ ਅਧਿਕਾਰਾਂ ਤੋਂ ਕੀ ਭਾਵ ਹੈ, ਠੀਕ ਹੈ। ਤਾਂ ਤੁਸੀਂ ਇੱਥੇ ਆਨਸਰ ਦੇਖ ਕੇ ਉਹਨੂੰ ਜਿਹੜਾ ਹੈ ਦੇ ਸਕਦੇ ਹੋ ਇਸ ਸਟੇਟਮੈਂਟ ਨੂੰ ਦੇਖ ਕੇ। ਹੁਣ ਉਹਨਾਂ ਨੂੰ ਕੀ ਕਹਿੰਦੇ ਹਾਂ ਅਸੀਂ? ਮੁੱਢਲੇ ਅਧਿਕਾਰ ਕਹਿੰਦੇ ਹਾਂ। ਤੇ ਭਾਰਤੀ ਸੰਵਿਧਾਨ ਦੇ ਵਿੱਚ, ਜਿਹੜਾ ਸਾਡਾ ਸੰਵਿਧਾਨ ਹੈ, ਉਹਦੇ ਵਿੱਚ ਤਕਰੀਬਨ ਸਾਡੇ ਕੋਲ ਆਰਟੀਕਲ 14 ਤੋਂ ਲੈ ਕੇ, ਠੀਕ ਹੈ, ਆਰਟੀਕਲ 32 ਤੱਕ ਜਿਹੜੇ ਸਾਡੇ 6 ਮੌਲਿਕ ਅਧਿਕਾਰ ਨੇ, ਠੀਕ ਹੈ। ਪਹਿਲਾਂ ਓਰੀਜਨਲੀ 7 ਸੀਗੇ, ਠੀਕ ਹੈ, ਫਿਰ ਰਾਈਟ ਟੂ ਪ੍ਰਾਪਰਟੀ ਨੂੰ ਜਿਹੜਾ ਹੈ ਉਹਦੇ ਵਿੱਚੋਂ ਖਤਮ ਕਰ ਦਿੱਤਾ ਗਿਆ, ਸੰਪਤੀ ਦੇ ਅਧਿਕਾਰ ਨੂੰ ਖਤਮ ਕਰ ਦਿੱਤਾ ਗਿਆ ਜਿਹੜਾ ਆਰਟੀਕਲ 31 ਦੇ ਅਧੀਨ ਸੀ, ਠੀਕ ਹੈ। ਹੁਣ ਆਰਟੀਕਲ 31 ਐਗਜ਼ਿਸਟ ਨਹੀਂ ਕਰਦਾ, ਤਾਂ ਇਸ ਕਰਕੇ ਹੁਣ ਸਾਡੇ ਮੌਲਿਕ ਅਧਿਕਾਰਾਂ ਦੀ ਗਿਣਤੀ ਕਿੰਨੀ ਹੈਗੀ ਆ? 6 ਹੈਗੀ ਆ। ਇਹ ਵੀ ਖਿਆਲ ਰੱਖਣਾ। ਤੇ ਕਿੰਨੇ ਤੋਂ ਕਿੰਨੇ? 14 ਤੋਂ ਲੈ ਕੇ 32 ਜਿਹੜਾ ਆਰਟੀਕਲ ਹੈ ਉਹਦੇ ਤਹਿਤ, ਠੀਕ। ਹੁਣ ਇਹ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਵੀ ਦੱਸੋਗੇ ਕਿ ਉਹ 6 ਮੌਲਿਕ ਅਧਿਕਾਰ ਕਿਹੜੇ ਕਿਹੜੇ ਹਨ, ਠੀਕ ਹੈ। ਜਵਾਬ ਦਿਆ ਕਰੋ ਪੁੱਤ, ਜੇ ਤੁਸੀਂ ਜਵਾਬ ਦੋਗੇ ਤੁਹਾਨੂੰ ਤਾਂ ਹੀ ਪਤਾ ਲੱਗੂਗਾ, ਮੈਨੂੰ ਵੀ ਪਤਾ ਲੱਗੂਗਾ ਕਿ ਮੇਰੇ ਪੜ੍ਹਾਈ ਵਿੱਚੋਂ ਤੁਹਾਨੂੰ ਕੀ ਸਮਝ ਲੱਗ ਰਹੀ ਹੈ ਤੇ ਤੁਹਾਨੂੰ ਵੀ ਉਸ ਬਾਰੇ ਜਾਣਕਾਰੀ ਮਿਲੂਗੀ। ਜਦੋਂ ਤੱਕ ਅਧਿਆਪਕ ਕਲਾਸ 'ਚ ਪੜ੍ਹਾਉਂਦਾ ਹੈ, ਅਗਰ ਬੱਚੇ ਉਸ ਦਾ ਜਵਾਬ ਨਹੀਂ ਦਿੰਦੇ ਤਾਂ ਬੱਚੇ ਉਹ ਪੜ੍ਹਾਈ ਕਦੇ ਵੀ ਸਾਰਥਕ ਨਹੀਂ ਹੁੰਦੀ, ਠੀਕ ਹੈ। ਮੁਫਤ ਅਤੇ ਲਾਜ਼ਮੀ ਵਿੱਦਿਆ ਦਾ ਅਧਿਕਾਰ ਕਿਹੜੀ ਜਮਾਤ ਤੱਕ ਲਾਗੂ ਹੈ? ਹੁਣ ਤੁਹਾਨੂੰ ਕਿਤਾਬਾਂ ਕਿਹੜੀ ਜਮਾਤ ਤੱਕ, ਹੁਣ ਤਾਂ ਸਾਰੀਆਂ ਨੂੰ ਮਿਲਣ ਲੱਗ ਗਈਆਂ, ਵਰਦੀਆਂ ਜਿਹੜੀਆਂ ਮਿਲਦੀਆਂ ਨੇ, ਫੀਸ ਕਿੱਥੇ ਤੱਕ ਨਹੀਂ ਲਈ ਜਾਂਦੀ ਤੁਹਾਡੇ ਕੋਲੋਂ ਸਰਕਾਰੀ ਸਕੂਲਾਂ ਦੇ ਵਿੱਚ? 8ਵੀਂ ਜਮਾਤ ਤੱਕ, ਠੀਕ ਹੈ। ਮੁਫਤ ਲਾਜ਼ਮੀ ਵਿੱਦਿਆ ਜਿਹੜੀ ਹੈ ਉਹ ਕਿੱਥੇ ਤੱਕ ਹੈਗੀ ਆ? 8ਵੀਂ ਤੱਕ ਹੈ। ਸਟੇਟ ਗਵਰਨਮੈਂਟਸ ਨੇ ਅਲੱਗ-ਅਲੱਗ ਰਾਜਾਂ ਦੇ ਵਿੱਚ ਹੁਣ ਇਹਨਾਂ ਦੇ ਅਲੱਗ-ਅਲੱਗ ਪੱਧਰ ਕਰ ਦਿੱਤੇ ਨੇ, ਠੀਕ ਹੈ। ਪਰ ਤੁਸੀਂ ਵੀ ਦੇਖਿਆ ਹੋਣਾ ਕਿ ਤੁਹਾਡੇ ਕੋਲੋਂ ਵੀ ਸਕੂਲਾਂ ਦੇ ਵਿੱਚ 8ਵੀਂ ਤੱਕ ਕੋਈ ਫੀਸ ਨਹੀਂ ਲਈ ਜਾਂਦੀ, 9ਵੀਂ ਤੋਂ ਬਾਅਦ ਬੜੀ ਥੋੜ੍ਹੀ ਜਿਹੀ ਫੀਸ ਜਿਹੜੀ ਆ ਉਹ ਲਈ ਜਾਂਦੀ ਹੈਗੀ ਆ। ਮਨੁੱਖ ਦਾ ਵਪਾਰ ਕਰਨ ਦੀ ਮਨਾਹੀ ਕਿਸ ਅਧਿਕਾਰ ਅਧੀਨ ਦਰਜ ਹੈ? ਠੀਕ ਹੈ, ਕਿਸ ਅਧਿਕਾਰ ਅਧੀਨ ਦਰਜ ਹੈ ਬੱਚਿਓ? ਸ਼ੋਸ਼ਣ ਵਿਰੁੱਧ ਅਧਿਕਾਰ, ਠੀਕ। ਇੱਕ ਇੱਥੇ ਹੋਰ ਖਿਆਲ ਰੱਖਿਆ ਕਰੋ, ਕਈ ਅਧਿਕਾਰ, ਜਿੱਦਾਂ ਹੁਣ ਪਹਿਲਾ ਹੈ ਸਾਡਾ ਸਮਾਨਤਾ ਦਾ ਅਧਿਕਾਰ, ਇਹਨੂੰ ਕਹਿੰਦੇ ਆ ਸਮਾਨਤਾ ਦਾ ਅਧਿਕਾਰ। ਫਿਰ ਦੂਜਾ ਅਸੀਂ ਕਹਿੰਦੇ ਹਾਂ ਸੁਤੰਤਰਤਾ ਦਾ ਅਧਿਕਾਰ, ਠੀਕ ਹੈ। ਕਈ ਬੱਚੇ ਆ ਸ਼ੋਸ਼ਣ ਵਿਰੁੱਧ ਅਧਿਕਾਰ ਆ, ਇਹਨੂੰ ਲਿਖ ਦਿੰਦੇ ਨੇ ਸ਼ੋਸ਼ਣ ਦਾ ਅਧਿਕਾਰ। ਇਸ ਚੀਜ਼ ਦਾ ਖਿਆਲ ਰੱਖਣਾ ਬੱਚੇ, ਸ਼ੋਸ਼ਣ ਦਾ ਅਧਿਕਾਰ ਨਹੀਂ ਹੈ, ਸ਼ੋਸ਼ਣ ਦੇ ਵਿਰੁੱਧ ਅਧਿਕਾਰ ਆ, ਖਾਸ ਕਰ ਬੱਚਿਆਂ ਤੇ ਮਹਿਲਾਵਾਂ ਲਈ, ਠੀਕ ਹੈ। ਇਹਦੀਆਂ ਖਾਸ ਤਰਮੀਮਾਂ ਨੇ, ਤਾਂ ਉਹਦੇ ਵਿੱਚ ਅਸੀਂ ਖਿਆਲ ਰੱਖਣਾ ਕਿ ਜਿਹੜਾ ਸਾਡਾ ਤੀਜਾ ਅਧਿਕਾਰ ਹੈ ਉਹ ਸ਼ੋਸ਼ਣ ਦਾ ਅਧਿਕਾਰ ਨਹੀਂ, ਸ਼ੋਸ਼ਣ ਵਿਰੁੱਧ ਅਧਿਕਾਰ ਹੈਗਾ ਆ, ਠੀਕ ਹੈ, ਜਿਹਦੇ ਵਿੱਚ ਮਨੁੱਖ ਦਾ ਵਪਾਰ ਹੈ ਜਿਹੜਾ, ਮਨੁੱਖਾਂ ਨੂੰ ਖਰੀਦਿਆ ਵੇਚਿਆ ਨਹੀਂ ਜਾ ਸਕਦਾ। ਭਾਰਤ ਵਿੱਚ ਸਿੱਖਿਆ ਅਧਿਕਾਰ ਐਕਟ ਕਦੋਂ ਲਾਗੂ ਹੋਇਆ? ਠੀਕ ਹੈ, ਦਸੰਬਰ 2002 ਦੇ ਵਿੱਚ, ਠੀਕ ਹੈ।
ਜਿਹੜਾ ਸੀਗਾ ਉਹ ਸਿੱਖਿਆ ਦਾ ਅਧਿਕਾਰ, ਰਾਈਟ ਟੂ ਐਜੂਕੇਸ਼ਨ ਸੀ ਜਿਹੜਾ, ਉਹ ਲਾਗੂ ਹੋਇਆ ਸੀਗਾ। ਸਿੱਖਿਆ ਦਾ ਅਧਿਕਾਰ ਹੈ ਜਿਹੜਾ ਸੰਵਿਧਾਨ ਦੀ ਕਿਸ ਧਾਰਾ ਅਧੀਨ ਹੈ? ਕਿਸ ਧਾਰਾ ਅਧੀਨ ਹੈ? 21 ਦੇ ਵਿੱਚ ਸਾਨੂੰ ਆਉਂਦਾ ਆ, ਠੀਕ ਹੈ, ਸਾਡੇ ਮੌਲਿਕ ਅਧਿਕਾਰ, ਉਹਨਾਂ ਦੇ ਵਿੱਚ ਹੀ ਇੱਕ ਨਵਾਂ ਜਿਹੜਾ ਸੀ ਉਹ ਹਿੱਸਾ ਦਰਜ ਕਰ ਦਿੱਤਾ ਗਿਆ, ਜਿਹਨੂੰ ਕਿਹਾ ਗਿਆ 21A। ਠੀਕ, ਇਸ ਗੱਲ ਦਾ ਵੀ ਖਿਆਲ ਰੱਖਣਾ। ਫਿਰ ਹੈ ਅੱਗੇ ਸਾਡੀ ਸਰਕਾਰ ਦੇ ਸਿਸਟਮ ਬਾਰੇ ਆ ਗਿਆ। ਭਾਰਤ ਵਿੱਚ ਸੰਸਦੀ ਸਰਕਾਰ ਪ੍ਰਣਾਲੀ ਆ। ਸੰਸਦੀ ਸਰਕਾਰ ਦੇ ਕਿੰਨੇ ਸਦਨ ਹੁੰਦੇ ਨੇ? ਦੋ। ਤੇ ਉਹ ਕਿਹੜੇ ਕਿਹੜੇ ਨੇ? ਠੀਕ ਹੈ, ਇੱਕ ਲੋਕ ਸਭਾ, ਇੱਕ ਦੂਜਾ ਰਾਜ ਸਭਾ। ਠੀਕ ਹੈ, ਹੁਣ ਤੁਸੀਂ ਮੈਨੂੰ ਜਿਹੜਾ ਹੈ ਉਹ ਦੱਸੋਗੇ ਕਿ ਲੋਕ ਸਭਾ ਨੂੰ ਅਸੀਂ ਕਿਹੜਾ ਸਦਨ ਕਹਿੰਦੇ ਹਾਂ? ਹੇਠਲਾ ਸਦਨ ਕਹਿੰਦੇ ਹਾਂ ਕਿ ਉੱਪਰਲਾ ਸਦਨ ਕਹਿੰਦੇ ਹਾਂ? ਠੀਕ ਹੈ, ਕਿਹਨੂੰ ਅਸੀਂ ਹੇਠਲਾ ਸਦਨ ਤੇ ਕਿਹਨੂੰ ਅਸੀਂ ਉੱਪਰਲਾ ਸਦਨ ਕਹਿੰਦੇ ਹਾਂ? ਠੀਕ ਹੈ, ਦੱਸੋਗੇ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਆਨਸਰ ਕਰਕੇ। ਤੇ ਦੂਜਾ, ਲੋਕ ਸਭਾ ਦੇ ਟੋਟਲ ਮੈਂਬਰ ਕਿੰਨੇ ਹੁੰਦੇ ਨੇ? 550 ਹੋ ਸਕਦੇ ਨੇ ਵੱਧ ਤੋਂ ਵੱਧ, ਇਹਦੇ ਹੋ ਸਕਦੇ ਨੇ 250, ਪਰ ਅੱਜ ਦੇ ਸਮੇਂ ਇਹਦੇ ਹੈਗੇ ਨੇ 545, ਠੀਕ ਹੈ, ਇਹਦੇ ਹੈਗੇ ਨੇ 250 ਹੀ। ਠੀਕ ਹੈ, ਤਾਂ ਇਸ ਚੀਜ਼ ਦਾ ਵੀ ਖਿਆਲ ਰੱਖਣਾ। ਰਾਸ਼ਟਰਪਤੀ ਰਾਜ ਸਭਾ ਵਿੱਚ ਕਿੰਨੇ ਮੈਂਬਰ ਨਾਮਜ਼ਦ ਕਰ ਸਕਦਾ ਹੈ? ਕਿੰਨੇ ਮੈਂਬਰ ਨਾਮਜ਼ਦ ਕਰ ਸਕਦਾ? 12। ਠੀਕ ਹੈ, ਜਿਹੜੇ ਅਲੱਗ-ਅਲੱਗ ਖੇਤਰ ਦੀਆਂ ਪ੍ਰਤਿਭਾਸ਼ਾਲੀ ਸ਼ਕਤੀਆਂ ਹੁੰਦੀਆਂ ਨੇ, ਕੋਈ ਸਪੋਰਟਸਮੈਨ ਹੋ ਸਕਦਾ ਜਿੱਦਾਂ ਸਚਿਨ ਤੇਂਦੁਲਕਰ ਰਿਹਾ, ਠੀਕ ਹੈ, ਕੋਈ ਫਿਲਮਾਂ ਨਾਲ ਰਿਲੇਟਡ ਹੋ ਸਕਦਾ ਜਿਸ ਤਰ੍ਹਾਂ ਹੁਣ ਜਇਆ ਬੱਚਨ ਹੈਗੇ ਨੇ, ਠੀਕ ਹੈ, ਕੋਈ ਪ੍ਰੋਫੈਸਰ ਹੋ ਸਕਦਾ, ਕੋਈ ਟੀਚਰ ਹੋ ਸਕਦਾ, ਠੀਕ ਹੈ, ਕੋਈ ਅਲੱਗ-ਅਲੱਗ ਖੇਡਾਂ ਨਾਲ ਸੰਬੰਧਿਤ, ਕੋਈ ਫਿਲਮੀ ਹਸਤੀ ਆ, ਕੋਈ ਸੰਗੀਤ ਨਾਲ ਸੰਬੰਧਿਤ, ਤਾਂ ਅਲੱਗ-ਅਲੱਗ ਖੇਤਰਾਂ ਦੇ ਬੰਦੇ ਜਿਹੜੇ ਨੇ ਉਹਨਾਂ ਨੂੰ ਨਾਮਜ਼ਦ ਕਰਦਾ ਹੈ। ਨਾਮਜ਼ਦ ਮਤਲਬ ਉਹਨਾਂ ਦੀ ਇਲੈਕਸ਼ਨ ਨਹੀਂ ਹੁੰਦੀ, ਉਹਨਾਂ ਨੂੰ ਸਿੱਧਾ ਜਿਹੜਾ ਨੋਮੀਨੇਟ ਕਰ ਦਿੱਤਾ ਜਾਂਦਾ, ਉਹਨਾਂ ਦਾ ਨਾਮ ਦੱਸ ਦਿੱਤਾ ਜਾਂਦਾ ਕਿ ਇਹ ਰਾਜ ਸਭਾ ਦਾ ਮੈਂਬਰ ਹੋਊਗਾ। ਠੀਕ ਹੈ, ਤੇ ਹੁਣ ਰਾਜ ਸਭਾ ਦਾ ਕਾਰਜਕਾਲ ਹੈ ਜਿਹੜਾ ਕਿੰਨਾ ਹੁੰਦਾ, ਇਹ ਵੀ ਖਿਆਲ ਰੱਖਿਓ, 6 ਸਾਲ ਹੁੰਦਾ ਹੈ ਤੇ ਇਹਨੂੰ ਸਥਾਈ ਸਦਨ ਵੀ ਕਿਹਾ ਜਾਂਦਾ ਹੈ। ਠੀਕ ਹੈ, ਅੱਗੇ ਹੈ ਪੰਜਾਬ ਦੇ ਵਿੱਚ ਰਾਜ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹਨ? ਠੀਕ ਹੈ, ਕਿੰਨੇ ਮੈਂਬਰ ਚੁਣੇ ਜਾਂਦੇ ਨੇ? 7। ਤੇ ਲੋਕ ਸਭਾ ਲਈ ਕਿੰਨੇ ਚੁਣੇ ਜਾਂਦੇ ਨੇ? 13। ਠੀਕ ਹੈ, ਹੁਣ ਇੱਥੇ ਤੁਸੀਂ ਕਮੈਂਟਸ ਦੇ ਵਿੱਚ ਮੈਨੂੰ ਆਨਸਰ ਦੱਸੋਗੇ ਕਰਕੇ ਕਿ ਪੰਜਾਬ ਵਿਧਾਨ ਸਭਾ ਦੇ ਕੁੱਲ ਮੈਂਬਰ ਕਿੰਨੇ ਹਨ? ਠੀਕ ਹੈ, ਅੱਗੇ ਹੈ ਸੰਸਦ ਦੇ ਦੋਨੋਂ ਸਦਨਾਂ ਵਿੱਚ ਹੋਏ ਮਤਭੇਦ ਨੂੰ ਕੌਣ ਦੂਰ ਕਰਦਾ ਹੈ? ਹੁਣ ਸੰਸਦ ਦੇ ਦੋ ਸਦਨ ਨੇ, ਲੋਕ ਸਭਾ ਤੇ ਰਾਜ ਸਭਾ, ਅਸੀਂ ਦੇਖ ਲਏ। ਜੇ ਉਹਨਾਂ ਵਿੱਚ ਕਿਸੇ ਕਾਨੂੰਨ ਨੂੰ ਲੈ ਕੇ ਮਤਭੇਦ ਪੈਦਾ ਹੋ ਜਾਵੇ, ਆਪਸ ਦੇ ਵਿੱਚ ਬਹਿਸ ਪੈਦਾ ਹੋ ਜਾਵੇ, ਲੜਾਈ ਪੈਦਾ ਹੋ ਜਾਵੇ, ਤਾਂ ਉਹਨਾਂ ਨੂੰ ਕੌਣ ਦੂਰ ਕਰਦਾ ਆ? ਰਾਸ਼ਟਰਪਤੀ। ਠੀਕ ਹੈ, ਹੁਣ ਇੱਥੇ ਸਾਡੇ ਕੋਲ ਇੱਕ ਹੋਰ ਕੁਐਸਚਨ ਦਾ ਖਿਆਲ ਰੱਖਣਾ। ਲੋਕ ਸਭਾ ਦੇ ਵਿੱਚ ਜਿਹੜੀ ਉਹਨਾਂ ਦਾ ਜਿਹੜੀ ਪ੍ਰਧਾਨਗੀ ਆ, ਉਹ ਕੌਣ ਕਰਦਾ ਹੈ? ਸਪੀਕਰ ਕਰਦਾ ਆ। ਤੇ ਜਿਹੜੀ ਰਾਜ ਸਭਾ ਹੁੰਦੀ ਆ, ਉਹਨਾਂ ਦਾ ਕੁਲਪਤੀ ਕੌਣ ਹੁੰਦਾ ਆ? ਉਪ ਰਾਸ਼ਟਰਪਤੀ ਹੁੰਦਾ ਆ। ਠੀਕ ਹੈ, ਅੱਗੇ ਤੁਹਾਨੂੰ ਸਟੇਟਮੈਂਟ ਬੇਸਡ ਕੁਐਸਚਨ ਨੇ ਕਿ ਕੁਲਦੀਪ ਪ੍ਰਮੋਦ ਮਿੱਤਲ ਜਿਹੜੇ ਗੁਰਜੀਤ ਮਾਨ ਲੋਕ ਸਭਾ ਹਲਕੇ ਵਿੱਚ ਚੋਣ ਲੜ ਰਹੇ ਹਨ ਤੇ 50,000 ਵੋਟਾਂ ਨਾਲ ਗੁਰਜੀਤ ਮਾਨ ਜਿੱਤ ਗਿਆ। ਹੁਣ ਦੱਸੋ ਉਹ ਆਪਣੀਆਂ ਸੇਵਾਵਾਂ ਕਿੱਥੇ, ਲੋਕ ਸਭਾ ਵਾਲਾ ਬੰਦਾ ਕਿੱਥੇ ਬੈਠੂਗਾ? ਸੰਸਦ ਵਿੱਚ ਬੈਠੂਗਾ। ਵਿਧਾਨ ਸਭਾ ਵਾਲਾ ਬੰਦਾ ਸਟੇਟ ਵਿੱਚ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਬੈਠੂਗਾ। ਠੀਕ ਹੈ, ਮੰਨ ਲਓ ਪੰਜਾਬ ਸਰਕਾਰ ਅਧਿਆਪਕਾਂ ਦੀ ਤਨਖਾਹ ਦੇ ਸੰਬੰਧ ਵਿੱਚ ਇੱਕ ਬਿੱਲ ਪੇਸ਼ ਕਰਨ ਜਾ ਰਹੀ ਹੈ। ਬਿੱਲ ਤੇ ਕਾਨੂੰਨ ਦੇ ਵਿੱਚ ਰੂਪ ਤਬਦੀਲੀ ਕਰਨ ਲਈ ਅਖੀਰ ਵਿੱਚ ਉਸ ਫਾਈਲ ਨੂੰ ਕਿਸ ਦੇ ਦਸਤਖਤਾਂ ਲਈ ਭੇਜਿਆ ਜਾਏਗਾ? ਠੀਕ ਹੈ, ਜੇ ਪੰਜਾਬ ਦੇ ਵਿੱਚ ਹੋਊਗੀ ਬੱਚਿਓ, ਸਟੇਟ ਵਿੱਚ ਹੋਊਗੀ ਤਾਂ ਉਹ ਰਾਜਪਾਲ ਦੇ ਦਸਤਖਤਾਂ ਲਈ ਜਾਊਗੀ।
ਸਿਗਨੇਚਰ ਹੋਣ ਲਈ ਜਾਊਗੀ। ਜੇ ਦਿੱਲੀ ਦੇ ਵਿੱਚ ਹੋਊਗੀ ਤਾਂ ਰਾਸ਼ਟਰਪਤੀ ਦੇ ਜਿਹੜੇ ਦਾ ਸਿਗਨੇਚਰ ਹੋਊਗਾ, ਕਾਨੂੰਨ ਬਣੂਗਾ, ਠੀਕ ਹੈ। ਤਾਂ ਇਸ ਚੀਜ਼ ਦਾ ਇੱਥੇ ਖਿਆਲ ਰੱਖਣਾ ਹੈ। ਜਦੋਂ ਆਪਾਂ ਪੜ੍ਹਦੇ ਹਾਂ ਕਿ ਇੱਕ ਬਿੱਲ ਹੈ ਜਿਹੜਾ ਉਹ ਕਾਨੂੰਨ ਕਿਵੇਂ ਬਣਦਾ ਹੈ, ਤਾਂ ਉਹਦੇ ਵਿੱਚ ਜਿਹੜੀ ਹੈ ਇਹ ਚੀਜ਼ ਦਾ ਖਿਆਲ ਕੀਤਾ ਜਾਂਦਾ ਹੈਗਾ। ਅਗਲਾ ਹੈ ਸਾਡੇ ਕੋਲ ਪ੍ਰਸ਼ਨ ਨੰਬਰ ਸਾਡੇ ਕੋਲ ਹੈਗਾ 21। 21 ਦੇ ਵਿੱਚ ਕੀ ਹੈ? ਕਹਿੰਦਾ ਮੋਹਨ ਲਾਲ ਟੀਵੀ ਦੀ ਦੁਕਾਨ ਵਿੱਚ ਰਾਤ ਨੂੰ ਟੀਵੀ ਚੋਰੀ ਹੋ ਗਈ, ਠੀਕ ਹੈ। ਇਹਦੀ ਰਿਪੋਰਟ ਨਜ਼ਦੀਕੀ ਪੁਲਿਸ ਥਾਣੇ ਵਿੱਚ ਦਰਜ ਕਰਵਾਉਣ ਜਾਂਦਾ ਹੈ, ਤਾਂ ਇਹ ਰਿਪੋਰਟ ਨੂੰ ਕੀ ਕਿਹਾ ਜਾਂਦਾ ਹੈ? ਠੀਕ ਹੈ, ਉਹਨੂੰ ਕੀ ਕਿਹਾ ਜਾਂਦਾ ਹੈ? FIR, ਠੀਕ ਹੈ। ਅਸੀਂ ਉਹਨੂੰ ਕੀ ਕਹਿੰਦੇ ਆ? FIR, ਠੀਕ। FIR ਦਾ ਮਤਲਬ ਹੁੰਦਾ F means first, I means information, ਠੀਕ ਹੈ, R means report. First information report, ਪਹਿਲੀ ਇਤਲਾਹ ਹੈ ਜਿਹੜੀ ਉਹ ਕੀ ਦਿੱਤੀ ਜਾਂਦੀ ਹੈ ਕਿਸੇ ਘਟਨਾ ਦੇ ਬਾਰੇ, ਠੀਕ। ਤਾਂ ਇਹ ਜਿਹੜੀ ਹਮੇਸ਼ਾ ਹੀ ਜੋ ਪੁਲਿਸ ਵਾਲੇ ਨੇ ਉਹ ਕੀ ਕਰਦੇ ਨੇ? ਆਪਣੇ ਰਜਿਸਟਰ ਤੇ ਦਰਜ ਕਰਦੇ ਨੇ, ਨਾ ਕਿ ਕੋਈ ਖਾਲੀ ਕਾਗਜ਼ ਦੇ ਉੱਤੇ, ਠੀਕ। ਹੁਣ ਮਾਨ ਸਰਕਾਰ ਦੇ ਸਮੇਂ, ਹੁਣ ਆਪ ਸਰਕਾਰ ਦੇ ਸਮੇਂ ਜਿਹੜੀ FIR ਆ, ਅਸੀਂ ਫੋਨ ਤੇ ਵੀ ਦਰਜ ਕਰਵਾ ਸਕਦੇ ਹੈਗੇ ਆ। ਸੁਪਰੀਮ ਕੋਰਟ ਨੂੰ ਵਿਸ਼ੇਸ਼ ਅਧਿਕਾਰ ਸੰਵਿਧਾਨ ਦੀ ਕਿਸ ਧਾਰਾ ਅਧੀਨ ਦਿੱਤਾ ਗਿਆ? ਧਾਰਾ 136 ਦੇ ਅਧੀਨ, ਠੀਕ ਹੈ। ਉੱਚ ਅਦਾਲਤਾਂ ਦਾ ਗਠਨ ਕਿੱਥੇ ਕੀਤਾ ਜਾਂਦਾ ਹੈ? ਹੁਣ ਦੇਖੋ, ਸੁਪਰੀਮ ਕੋਰਟ ਜਿਹੜੀ ਹੁੰਦੀ ਆ ਉਹ ਦਿੱਲੀ ਦੇ ਵਿੱਚ ਹੁੰਦੀ ਆ, ਸੈਂਟਰ ਦੇ ਵਿੱਚ ਹੁੰਦੀ ਆ, ਠੀਕ ਹੈ। ਜ਼ਿਲ੍ਹੇ ਦੇ ਵਿੱਚ ਜਿਹੜੀ, ਸੌਰੀ, ਰਾਜ ਦੀ ਜਿਹੜੀ ਹੁੰਦੀ ਆ ਰਾਜਧਾਨੀ, ਉੱਥੇ ਕੀ ਹੁੰਦੀ ਆ? ਉੱਚ ਅਦਾਲਤ ਹੁੰਦੀ ਆ ਰਾਜ ਪੱਧਰ ਤੇ, ਠੀਕ ਹੈ। ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪਰਿਸ਼ਦ, ਜਿਹਨੂੰ ਸੈਸ਼ਨ ਕੋਰਟ ਵੀ ਕਹਿੰਦੇ ਆ। ਤਹਿਸੀਲ ਪੱਧਰ ਤੇ ਅਸੀਂ ਲੋਅਰ ਕੋਰਟ ਕਹਿੰਦੇ ਆ ਇਹਨੂੰ, ਠੀਕ ਹੈ। ਤਾਂ ਇਸ ਤਰੀਕੇ ਪਿੰਡ ਪੱਧਰ ਤੇ ਸਾਡੀ ਪੰਚਾਇਤ ਹੁੰਦੀ ਹੈ। ਜਨਹਿਤ ਮੁਕੱਦਮਾ ਕਦੋਂ ਦਰਜ ਕੀਤਾ ਜਾਂਦਾ ਹੈ? ਜਨਤਕ ਹਿੱਤਾਂ ਦੀ ਰਾਖੀ ਲਈ, ਜਿਸ ਤਰ੍ਹਾਂ ਕਿ ਨਾਮ ਤੋਂ ਹੀ ਕਲੀਅਰ ਹੈਗਾ ਆ, ਠੀਕ ਹੈ। ਭਾਰਤ ਵਿੱਚ ਜਾਤੀ ਸਭ ਤੋਂ ਮਹੱਤਵਪੂਰਨ ਰਾਜਨੀਤਿਕ ਦਲ ਹੈ, ਇਹ ਸ਼ਬਦ ਕਿਸਨੇ ਕਹੇ? ਇਹ ਸ਼ਬਦ ਕਹੇ ਸੀਗੇ ਸ਼੍ਰੀ ਜੈ ਪ੍ਰਕਾਸ਼ ਨਾਰਾਇਣ ਜੀ ਨੇ, ਠੀਕ ਹੈ। ਉਹਨਾਂ ਨੇ ਬਿਹਾਰ ਦੇ ਵਿੱਚ, ਪੂਰੇ ਉੱਤਰ ਭਾਰਤ ਦੇ ਵਿੱਚ ਹੀ ਇੱਕ ਤਰ੍ਹਾਂ ਨਾਲ ਇੱਕ ਮੂਵਮੈਂਟ ਚਲਾਈ ਸੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਜਾਤ ਜਿਹੜੀ ਆ ਉਹ ਹਮੇਸ਼ਾ ਭਾਰਤ ਦੇ ਵਿੱਚ ਜਿਹੜੀ ਆ ਉਹ ਕਿਸੇ ਵੀ ਰਾਜਨੀਤਿਕ ਦਲ ਲਈ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਆ। ਤੇ ਆਪਾਂ ਦੇਖਦੇ ਹਾਂ ਕਿ ਜਾਤੀ ਦੇ ਆਧਾਰ ਤੇ ਬਹੁਤ ਸਾਰੇ ਜਿਹੜੇ ਰਾਜਨੀਤਿਕ ਦਲ ਨੇ ਉਹ ਹੋਂਦ ਵਿੱਚ ਆਏ ਹੋਏ ਹੈਗੇ ਨੇ। ਭਾਰਤੀਆਂ ਨੂੰ ਸਮਾਜਿਕ ਨਿਆਂ ਦੇਣ ਦੇ ਉਦੇਸ਼ ਨਾਲ ਸੰਵਿਧਾਨ ਵਿੱਚ ਕਿਹੜਾ ਮੌਲਿਕ ਅਧਿਕਾਰ ਦਰਜ ਕੀਤਾ ਗਿਆ? ਕੀ ਦੇਣਾ ਚਾਹੁੰਦੇ ਨੇ? ਸਮਾਜਿਕ ਨਿਆਂ। ਨਿਆਂ ਕਈ ਤਰ੍ਹਾਂ ਦੇ ਹੁੰਦੇ ਬੱਚੇ, ਆਰਥਿਕ ਨਿਆਂ, ਰਾਜਨੀਤਿਕ ਨਿਆਂ। ਤਾਂ ਸਮਾਜਿਕ ਨਿਆਂ ਕੀ ਕਰਦਾ ਆ? ਸਮਾਨਤਾ ਦਾ ਅਧਿਕਾਰ ਦਿੰਦਾ ਹੈ, ਠੀਕ ਹੈ, ਤਾਂ ਕਿ ਸਾਰੇ ਲੋਕ ਆਪਸ ਵਿੱਚ ਸਮਾਨ ਰਹਿਣ। ਪੜ੍ਹੋ ਸਾਰੇ, ਵਧੋ ਸਾਰੇ ਕਿਸ ਦਾ ਮੋਟੋ ਹੈ? ਆਪਣੇ ਸਕੂਲਾਂ ਦੇ ਵਿੱਚ ਵੀ ਇਹ ਲਿਖਿਆ ਹੋਇਆ ਹੈ ਸਾਰਾ। ਇਹ ਕਿੱਥੇ ਦਾ ਹੈਗਾ ਆ? ਸਰਵ ਸਿੱਖਿਆ ਅਭਿਆਨ ਦਾ ਮੋਟੋ ਹੈਗਾ ਆ, ਠੀਕ ਹੈ। ਸਰਕਾਰੀ ਨੌਕਰੀਆਂ ਵਿੱਚ ਰਾਖਵਾਂਕਰਨ ਕਿਹਨਾਂ ਲਈ ਲਾਗੂ ਹੈ? ਠੀਕ ਹੈ, ਕਿਹਨਾਂ ਲਈ ਲਾਗੂ ਹੈ ਬੱਚੇ? ਅਨੁਸੂਚਿਤ ਜਾਤੀਆਂ ਤੇ ਪਛੜੀਆਂ ਸ਼੍ਰੇਣੀਆਂ ਲਈ, ਠੀਕ ਹੈ। ਕੇਵਲ ਗਰੀਬਾਂ ਲਈ ਨਹੀਂ ਹੈ, ਕੇਵਲ ਪਛੜੀਆਂ ਸ਼੍ਰੇਣੀਆਂ ਲਈ ਨਹੀਂ ਹੈ, ਕੇਵਲ ਅਨੁਸੂਚਿਤ ਜਾਤੀ ਤੇ ਜਨਜਾਤੀਆਂ ਲਈ ਨਹੀਂ, ਅਨੁਸੂਚਿਤ ਜਾਤੀਆਂ, ਜਨਜਾਤੀਆਂ ਤੇ ਪਛੜੀਆਂ ਸ਼੍ਰੇਣੀਆਂ, ਜਿਹਨੂੰ ਆਪਾਂ ਬੋਲਦੇ ਹਾਂ SC, ST ਅਤੇ OBC, ਠੀਕ ਹੈ, ਤਾਂ ਉਹਨਾਂ ਦੇ ਨਾਲ ਸੰਬੰਧਿਤ ਜਿਹੜੀਆਂ ਨੇ ਉਹ ਰਾਖਵਾਂਕਰਨ ਰਿਜ਼ਰਵੇਸ਼ਨ ਹੈਗੀ ਆ। ਲੋਕ ਅਦਾਲਤ ਦੇ ਫੈਸਲੇ ਵਿਰੁੱਧ ਕਿਹੜੀ ਅਦਾਲਤ ਦੇ ਵਿੱਚ ਅਪੀਲ ਕੀਤੀ ਜਾ ਸਕਦੀ ਹੈ? ਠੀਕ ਹੈ, ਸਰਕਾਰ ਕੀ ਆ, ਸਾਡਾ ਜਿਹੜਾ ਨਿਆਂ ਪ੍ਰਣਾਲੀ ਆ ਉਹਦੇ ਵਿੱਚ ਬਹੁਤ ਗੁੰਝਲਾਂ ਨੇ, ਬਹੁਤ ਲੰਬੀਆਂ ਹੋਈ ਜਾਂਦੇ ਨੇ ਲੋਕਾਂ ਦੇ ਕੇਸ, ਪਰ ਇਹਨਾਂ ਦਾ ਔਨ the spot decision ਕਰਨ ਲਈ ਹੁਣ ਲੋਕ ਅਦਾਲਤਾਂ ਬਣਾਈਆਂ ਗਈਆਂ ਨੇ। ਜਿਹੜੀ ਕੋਰਟ ਦਾ ਜਿਹੜਾ ਫੈਸਲਾ ਆ ਕਿਸੇ ਦਾ, ਉਹ ਦੋਨੋਂ ਪੱਖਾਂ ਦੀ ਸਹਿਮਤੀ ਨਾਲ ਲੋਕ ਅਦਾਲਤ ਦੇ ਵਿੱਚ ਹੋ ਜਾਂਦਾ, ਉਹਦੇ ਖਿਲਾਫ ਅਸੀਂ ਕਿਤੇ ਵੀ ਅਪੀਲ ਨਹੀਂ ਕਰ ਸਕਦੇ, ਕਿਸੇ ਵੀ ਅਦਾਲਤ ਦੇ ਵਿੱਚ ਉਹਦੀ ਅਪੀਲ ਨਹੀਂ ਹੁੰਦੀ। ਬਲਦੇਵ ਅਤੇ ਸੁਰਿੰਦਰ ਦੀ ਲੜਾਈ ਹੋ ਗਈ, ਸੁਰਿੰਦਰ ਨੂੰ ਸੱਟਾਂ ਲੱਗੀਆਂ, ਉਸ ਦੀ ਰਿਪੋਰਟ ਕਰਨ ਲਈ ਕਿੱਥੇ ਜਾਵਾਂਗੇ? ਹਾਈ ਕੋਰਟ ਵਿੱਚ, ਨੇੜਲੇ ਪੁਲਿਸ ਸਟੇਸ਼ਨ ਵਿੱਚ, ਪ੍ਰਿੰਸੀਪਲ ਕੋਲ, ਸਰਕਾਰੀ ਹਸਪਤਾਲ ਦੇ ਵਿੱਚ। ਠੀਕ ਹੈ, ਅਸੀਂ ਕਿੱਥੇ ਜਾਵਾਂਗੇ ਲੜਾਈ ਹੋਣ ਦੀ ਹਾਲਤ ਵਿੱਚ? ਨੇੜੇ ਵਾਲੇ ਪੁਲਿਸ ਸਟੇਸ਼ਨ ਦੇ ਵਿੱਚ। ਠੀਕ ਹੈ, ਉਸ ਤੋਂ ਬਾਅਦ ਹੈ ਸਾਡੇ ਕੋਲ ਅਗਲੇ ਕੁਐਸਚਨ। ਅਗਲੇ ਕੁਐਸਚਨਸ ਦੇ ਵਿੱਚ ਹੈ, ਕਬੀਰਦਾਸ ਦੀ ਘਰ ਦੀ ਘੰਟੀ ਵੱਜੀ। ਕਬੀਰਦਾਸ ਤੇ ਉਸਦਾ ਪੁੱਤਰ ਬਲਬੀਰ ਦਾਸ ਦੋਵੇਂ ਦਰਵਾਜ਼ਾ ਖੋਲ੍ਹਣ ਲਈ ਗੇਟ ਉੱਪਰ ਜਿਹੜਾ ਸੀਗਾ ਲੋਕ ਸਭਾ ਦੇ ਚੋਣ ਉਮੀਦਵਾਰ ਸੀਗੇ, ਕਹਿਣ ਲੱਗੇ ਕਿ ਵੋਟ ਮੈਨੂੰ ਦਿਓ ਕਿਉਂਕਿ ਆਪਾਂ ਤਾਂ ਬਰਾਦਰੀ ਦੇ ਭਰਾ ਹਾਂ। ਠੀਕ ਹੈ, ਹੁਣ ਅੰਦਰ ਆ ਕੇ ਬਲਬੀਰ ਦਾਸ ਪਾਪਾ ਨੂੰ ਕਹਿੰਦਾ ਕਿ ਪਾਪਾ, ਇਸ ਨੂੰ ਵੋਟ ਨਹੀਂ ਦੇਣੀ ਕਿਉਂਕਿ ਉਹ ਖਾਲਿਸਤਾਨ ਆਧਾਰ ਤੇ ਵੋਟ ਮੰਗ ਰਿਹਾ। ਕਿਹਦੇ ਆਧਾਰ ਤੇ ਵੋਟ ਮੰਗ ਰਿਹਾ? ਜਿਹੜੀ ਆਪਾਂ ਪਹਿਲਾਂ ਵੀ ਸਟੇਟਮੈਂਟ ਭਰ ਕੇ ਹਟੇ ਹਾਂ, ਜਾਤੀ, ਬਰਾਦਰੀ ਦੇ ਭਰਾ ਦਾ ਮਤਲਬ ਉਹ ਇੱਕੋ ਜਾਤ ਦੇ ਨੇ। ਠੀਕ ਹੈ, ਬਚਿੱਤਰ ਸਿੰਘ ਪਟਿਆਲਾ ਦੇ ਸਰਕਾਰੀ ਹਸਪਤਾਲ ਵਿੱਚ ਕੰਮ ਕਰਦਾ ਹੈ। ਹਸਪਤਾਲ ਨੇੜੇ ਬਹੁਤ ਸਾਰੇ ਮੈਰਿਜ ਪੈਲੇਸ ਨੇ। ਦੇਰ ਰਾਤ ਵਿੱਚ ਵੱਜਦੇ ਸੰਗੀਤ ਕਾਰਨ ਮਰੀਜ਼ਾਂ ਨੂੰ ਪਰੇਸ਼ਾਨੀ ਹੁੰਦੀ ਹੈ। ਇਸ ਲਈ ਉਹ ਸ਼ਹਿਰੀ ਪ੍ਰਸ਼ਾਸਨ ਵਿਰੁੱਧ ਹਾਈ ਕੋਰਟ ਵਿੱਚ ਇੱਕ ਮੁਕੱਦਮਾ ਦਾਇਰ ਕਰਦਾ ਹੈ। ਹਾਈ ਕੋਰਟ ਮੁਕੱਦਮੇ ਨੂੰ ਕਿਸ ਅਧੀਨ ਲੜੇਗਾ? ਕਿਹੜਾ ਹੋ ਗਿਆ? ਜਨਤਾ ਦੇ ਹਿੱਤਾਂ ਲਈ ਹੁੰਦਾ ਜਿਹੜਾ, ਉਹਨੂੰ ਕੀ ਕਹਿੰਦਾ? ਜਨਹਿਤ ਮੁਕੱਦਮਾ। ਠੀਕ ਹੈ, ਇਹਨੂੰ ਆਪਾਂ ਬੋਲਦੇ ਹਾਂ, ਠੀਕ ਹੈ, ਪਬਲਿਕ ਇੰਟਰਸਟ ਲਿਟੀਗੇਸ਼ਨ, PIL। ਠੀਕ ਹੈ, PIL ਕਹਿੰਦੇ ਹਾਂ ਅਸੀਂ ਇਹਨੂੰ। ਮੋਨਿਕਾ ਦੀ ਸ਼ਾਦੀ ਲੁਧਿਆਣੇ ਤੋਂ ਬਠਿੰਡਾ ਹੋ ਗਈ। ਉਹ ਆਪਣੀ ਵੋਟ ਬਠਿੰਡਾ ਵਿਖੇ ਬਣਾਉਣਾ ਚਾਹੁੰਦੀ ਹੈ, ਤਾਂ ਉਸਨੂੰ ਕਿਸ ਅਧਿਕਾਰੀ ਨੂੰ ਮਿਲਣਾ ਹੋਊਗਾ? ਠੀਕ ਹੈ, ਤੁਸੀਂ ਵੀ ਦੇਖਿਆ ਹੋਣਾ ਤੁਹਾਡੇ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਕਈ ਟੀਚਰਸ ਦੀ ਡਿਊਟੀ ਲੱਗੀ ਹੋਈ ਆ, ਕਈ ਆਂਗਣਵਾੜੀ ਦੀ ਡਿਊਟੀ ਲੱਗੀ ਹੋਈ ਆ, ਤਾਂ ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? BLO। BLO means booth level officer। ਠੀਕ ਹੈ, ਅੱਗੇ ਹੈ, ਸ਼੍ਰੀਮਤੀ ਸ਼ਰਮਾ ਨੇ ਇਹਨਾਂ ਵਿੱਚੋਂ ਕਿਸ ਦੀ ਮਦਦ ਨਾਲ ਪੈਸੇ ਕਢਵਾਏ? ਠੀਕ, ਇਹ ਸਟੇਟਮੈਂਟ ਕੁਐਸਚਨ ਆਪਣੇ ਆਪ ਦੇ ਵਿੱਚ ਥੋੜ੍ਹਾ ਜਿਹਾ ਮੈਨੂੰ ਇੱਥੇ ਡਾਊਟਫੁਲ ਲੱਗਦਾ, ਕਿਉਂਕਿ ਪੈਸੇ ATM card ਨਾਲ ਵੀ ਕਢਾਏ ਜਾ ਸਕਦੇ ਆ, ਕ੍ਰੈਡਿਟ ਕਾਰਡ ਨਾਲ ਵੀ ਕਢਾਏ ਜਾ ਸਕਦੇ ਆ, ਚੈੱਕ ਨਾਲ ਵੀ ਕਢਵਾਏ ਜਾ ਸਕਦੇ ਆ ਤੇ ਵਿਡਰਾਅਲ ਫਾਰਮ ਭਰ ਕੇ ਵੀ ਕਢਵਾਏ ਜਾ ਸਕਦੇ ਆ। ਪਰ ਇੱਥੇ ਜੋ ਆਨਸਰ ਉਹ ਕਹਿ ਰਿਹਾ ਕਿਹਦੇ ਨਾਲ ਕੀ ਆ? ATM card ਦੀ ਮਦਦ ਨਾਲ। ਠੀਕ ਹੈ, ਕਿਉਂਕਿ ਇੱਥੇ ਨਾਲ ਜਾਂ ਤਾਂ ਲਿਖਦਾ ATM machine ਜਾਂ ਬੈਂਕ ਵਿੱਚੋਂ ਆਪਾਂ ਕਿਸੇ ਵੀ ਤਰੀਕੇ ਨਾਲ ਕੱਢ ਸਕਦਾ। ਇੱਥੇ ATM card ਦੇ ਜਿਹੜੇ ਨਾਲ ਪੈਸੇ ਕਢਵਾਏ ਗਏ। ਤੁਸੀਂ ATM ਤੋਂ ਪੈਸੇ ਕਢਵਾਉਣਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਕਦੋਂ ਕਢਵਾ ਸਕਦੇ ਹੋ?
ਸਿਰਫ ਦਿਨ 'ਚ, ਸਿਰਫ ਹਫ਼ਤੇ ਦੇ ਕੰਮਕਾਜੀ ਦਿਨਾਂ 'ਚ, ਸਿਰਫ ਛੁੱਟੀਆਂ 'ਚ, ਕਿਸੇ ਵੀ ਸਮੇਂ। ਤੇ ਇਹਦਾ ਆਨਸਰ ਹੈ ਕਿਸੇ ਵੀ ਸਮੇਂ। ATM booth ਕਿੱਥੇ ਹੁੰਦਾ ਆ ਬੱਚਿਓ? ਬੈਂਕਾਂ 'ਚ ਵੀ ਹੁੰਦਾ ਆ, ਬੈਂਕਾਂ ਦੇ ਬਾਹਰ ਵੀ ਹੁੰਦਾ, ਸ਼ਾਪਿੰਗ ਮਾਲਾਂ 'ਚ ਵੀ ਹੁੰਦਾ। ਤਾਂ ਇਸ ਕਰਕੇ ਸਾਡਾ ਆਨਸਰ ਹੋ ਗਿਆ ਉਪਰੋਕਤ ਸਾਰੇ। ATM ਦਾ ਪੂਰਾ ਨਾਮ ਕੀ ਹੁੰਦਾ ਹੈ? ਇਹਨੂੰ ਅਸੀਂ ਬੋਲਦੇ ਹਾਂ automated teller machine. Automated means ਜੋ ਆਪਣੇ ਆਪ ਚੱਲਦੀ ਹੈ, ਟੈਲਰ ਮੀਨਸ ਗਿਣਨ ਵਾਲੀ, ਮਸ਼ੀਨ ਜਿਹੜੀ ਮਸ਼ੀਨ ਹੀ ਹੁੰਦੀ ਆ, ਠੀਕ ਹੈ, ATM। ਅੱਗੇ ਹੈਗਾ, ATM card ਹੋਣ ਦੇ ਕੀ ਫਾਇਦੇ ਹਨ? ਠੀਕ ਹੈ, ਕੀ ਫਾਇਦਾ ਹੁੰਦਾ? ਸਮਾਂ ਵੀ ਬਚਦਾ, ਕਾਗਜ਼ੀ ਕਾਰਵਾਈ ਵੀ ਨਹੀਂ ਲੱਗਦੀ, ਕਿਸੇ ਵੀ ਸਮੇਂ ਪੈਸੇ ਕਢਵਾ ਸਕਦੇ ਹਾਂ, ਖਾਤੇ ਵਿੱਚ ਜਿਹੜੇ ਬਚੇ ਪੈਸੇ ਆ ਉਹਨਾਂ ਦਾ ਪਤਾ ਕਰਨਾ ਵੀ ਸੌਖਾ ਆ। ਤਾਂ ਇਸ ਕਰਕੇ ਸਾਡੇ ਕੀ ਹੋ ਗਿਆ? ਉਪਰੋਕਤ ਸਾਰੇ ਹੋ ਗਏ। ਤਾਂ ਇਸ ਤਰੀਕੇ ਨਾਲ ਇਹ ਕੁਛ ਇੱਕ ਕੁਐਸਚਨ ਸੀਗੇ ਸਾਡੇ ਜਿਹੜੇ ਉਹ ਸਾਡੇ ਨਾਗਰਿਕ ਸ਼ਾਸਤਰ ਨਾਲ ਸੰਬੰਧਿਤ। ਉਮੀਦ ਕਰਦਾ ਹਾਂ ਤੁਹਾਨੂੰ ਇਹ ਸਾਰੇ ਸਮਝ ਆ ਗਏ ਹੋਣਗੇ ਤੇ ਤੁਸੀਂ ਇਹਨਾਂ ਨੂੰ ਐਨ ਅੱਛੇ ਤਰੀਕੇ ਦੇ ਨਾਲ ਤਿਆਰ ਕਰੋਗੇ। ਤੇ ਤੁਹਾਡੇ ਜਿਹੜੇ ਹੁਣ MCQ type question ਨੇ, ਉਹ ਤਿੰਨੋਂ ਪਾਰਟ ਦੇ ਹੋ ਗਏ ਨੇ ਤੇ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਕੇ ਪ੍ਰੀ ਬੋਰਡ ਤੇ ਬੋਰਡ ਦੇ ਪੇਪਰਾਂ ਦੀ ਆਪਣੀ ਤਿਆਰੀ ਹੈ ਜਿਹੜੀ ਬਹੁਤ ਅੱਛੇ ਤਰੀਕੇ ਨਾਲ ਕਰਨੀ ਹੈਗੀ ਆ। Thank you, have a nice day. Video ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.